ਅੱਜ ਪੰਜਾਬ ਦੀ ਪੰਥਕ ਸਿਆਸਤ ਦੇ ਲਈ ਵੱਡਾ ਦਿਨ ਹੈ। Amritsar ਵਿੱਚ ਹਲਚਲ ਤੇਜ਼ ਹੋ ਚੁੱਕੀ ਹੈ। ਭਰਤੀ ਕਮੇਟੀ ਦਾ ਚੋਣ ਇਜਲਾਸ ਕੁਝ ਹੀ ਸਮੇਂ ਵਿੱਚ ਹੋਵੇਗਾ। ਇਹ ਇਜਲਾਸ ਆਪਣੇ ਆਪ ਵਿੱਚ ਅਹਿਮ ਇਸ ਕਾਰਨ ਵੀ ਮੰਨਿਆ ਜਾ ਰਿਹਾ ਹੈ ਕਿਉਂਕਿ 2027 ਵਿੱਚ ਚੋਣਾਂ ਨੇ, ਉਸ ਤੋਂ ਪਹਿਲਾਂ ਹੁਣ ਸ਼੍ਰੋਮਣੀ ਅਕਾਲੀ ਦਲ ਵਰਸਸ ਸ਼੍ਰੋਮਣੀ ਅਕਾਲੀ ਦਲ ਹੀ ਹੈ ਇੱਥੇ। ਤਾਂ ਹੁਣ ਕੁਝ ਦੇਰ ਬਾਅਦ ਜਦੋਂ ਪ੍ਰਧਾਨ ਚੁਣਿਆ ਜਾਵੇਗਾ, ਕਾਫੀ ਤਸਵੀਰ ਸਾਫ਼ ਹੋਵੇਗੀ, ਕਿਉਂਕਿ ਇਹਨਾਂ ਨੂੰ ਚੁੱਲ੍ਹੇ ਸਮੇਟਣ ਦੇ ਲਈ ਆਖਿਆ ਗਿਆ ਸੀ, ਪਰ ਬਾਵਜੂਦ ਇਸ ਦੇ ਇਹ ਇਜਲਾਸ ਸੱਦਿਆ ਗਿਆ। ਵਿਰੋਧ ਵੀ ਹੋ ਰਿਹਾ, ਪੱਖ ਵਿੱਚ ਵੀ ਨਜ਼ਰ ਆ ਰਹੇ ਨੇ। ਸਾਡੇ ਸਹਿਯੋਗੀ ਰਵੀ ਜੁੜ ਚੁੱਕੇ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਰਵੀ, 11 ਵਜੇ ਦਾ ਸਮਾਂ ਹੋ ਚੁੱਕਿਆ ਹੈ, ਇਸ ਸਮੇਂ ਕੀ ਇਜਲਾਸ ਸ਼ੁਰੂ ਹੋ ਚੁੱਕਿਆ ਹੈ?
ਦੇਖੋ, ਇਸ ਵੇਲੇ ਡੈਲੀਗੇਟ ਪਹੁੰਚ ਰਹੇ ਨੇ, ਉਹਨਾਂ ਦੇ ਨਾਵਾਂ ਦੀ ਪਛਾਣ ਕੀਤੀ ਜਾ ਰਹੀ ਹੈ। ਇੱਕ ਕਾਊਂਟਰ ਲੱਗਾ ਹੋਇਆ, ਉੱਥੇ ਉਹਨਾਂ ਦੇ ਨਾਵਾਂ ਦੀ ਪਛਾਣ ਕਰਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ। ਹਾਲੇ ਕੁਝ ਸਮੇਂ ਬਾਅਦ ਇਹ ਇਜਲਾਸ ਜਿਹੜਾ ਹੈ ਇਹ ਸ਼ੁਰੂ ਹੋ ਜਾਏਗਾ, ਪਰ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜਿਹੜਾ ਹੈਗਾ ਉਸ ਦੇ ਅੰਦਰ ਇੱਕ ਵੱਡਾ ਇਕੱਠ ਜ਼ਰੂਰ ਇਸ ਵੇਲੇ ਨਜ਼ਰ ਆ ਰਿਹਾ ਔਰ ਸਾਰੇ ਸਾਰੇ ਲੀਡਰ, ਜਿਨ੍ਹਾਂ ਨੂੰ ਬਾਗੀ ਧੜਾ ਕਹਿੰਦੇ ਆ ਜਾਂ ਪੰਜ ਮੈਂਬਰੀ ਕਮੇਟੀ ਕਹਿੰਦੇ ਆ, ਸਾਰੇ ਲੀਡਰ ਇਸ ਵੇਲੇ ਪਹੁੰਚ ਚੁੱਕੇ ਨੇ। ਡੈਲੀਗੇਟ ਜਿਹੜੇ ਪਹੁੰਚ ਰਹੇ ਨੇ, ਕੁਝ ਡੈਲੀਗੇਟਾਂ ਦਾ ਆਉਣਾ ਬਾਕੀ ਹੈ। ਡੈਲੀਗੇਟ ਜਦੋਂ ਮੁਕੰਮਲ ਹੋ ਜਾਣਗੇ, ਕਿਉਂਕਿ ਵੱਖ-ਵੱਖ ਤਰੀਕੇ ਨਾਲ ਡੈਲੀਗੇਟ ਹੁੰਦੇ ਨੇ, ਪੰਜਾਬ ਤੋਂ ਵੀ ਆ, ਹਰਿਆਣੇ ਤੋਂ ਵੀ ਆ, ਹਿਮਾਚਲ ਤੋਂ ਵੀ ਆ, ਜੰਮੂ ਤੋਂ ਵੀ ਆ, ਦਿੱਲੀ ਤੋਂ ਵੀ ਆ, ਬਹੁਤ ਸਾਰੇ ਅਜਿਹੇ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਸੀ, ਉਹਨਾਂ ਨੇ ਇਸ ਧੜੇ ਦੇ ਨਾਲ ਜੁੜ ਕੇ ਆਪਣਾ ਨਾਮ ਜਿਹੜਾ ਹੈ ਉਹ ਡੈਲੀਗੇਟਾਂ ਦੇ ਲਈ ਭੇਜਿਆ। ਸਾਰੇ ਸਾਰੇ ਡੈਲੀਗੇਟ ਇਸ ਵੇਲੇ ਪਹੁੰਚ ਰਹੇ ਨੇ। ਡੈਲੀਗੇਟਾਂ ਦੀ ਗਿਣਤੀ ਜਦੋਂ ਮੁਕੰਮਲ ਹੋ ਜਾਂਦੀ ਹੈ ਤਾਂ ਕਰੀਬ ਅੱਧੇ ਘੰਟੇ ਦੇ ਅੰਦਰ ਅੰਦਰ ਇਜਲਾਸ ਜਿਹੜਾ ਹੈ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਰਵੀ, ਦੇਖੋ, ਪਹਿਲਾਂ ਕਿਹਾ ਗਿਆ ਸੀ ਕਿ ਦੋਵੇਂ ਧੜੇ ਜੋ ਵੰਡੇ ਹੋਏ ਨੇ ਉਹ ਆਪਣੇ ਚੁੱਲ੍ਹੇ ਸਮੇਟ ਲੈਣ, ਬਾਵਜੂਦ ਇਸ ਦੇ ਮੀਟਿੰਗ ਹੋ ਰਹੀ ਹੈ, ਅੱਜ ਇਜਲਾਸ ਸੱਦਿਆ ਗਿਆ ਹੈ, ਕਿਵੇਂ ਵੇਖਿਆ ਜਾਵੇ?
ਦੇਖੋ, ਇਸ ਧੜੇ ਦੇ ਵੱਲੋਂ ਬਿਲਕੁਲ ਇਹ ਗੱਲ ਸਪਸ਼ਟ ਸੀ, ਜਦੋਂ ਪਿਛਲੇ ਦਿਨੀ ਇੱਕ ਮੀਟਿੰਗ ਵੀ ਚੰਡੀਗੜ੍ਹ ਦੇ ਵਿੱਚ ਹੋਈ ਹੈ ਤਾਂ ਉਸ ਵੇਲੇ ਵੀ ਉਹਨਾਂ ਨੇ ਸਪਸ਼ਟ ਕਰਤਾ ਸੀ ਕਿ ਸਾਨੂੰ ਇਜਲਾਸ ਤੋਂ ਰੋਕਣ ਦੇ ਲਈ ਜਾਂ ਇਜਲਾਸ ਨਾ ਕਰਨ ਦੀ ਸਾਨੂੰ ਕੋਈ ਹਦਾਇਤ ਨਹੀਂ ਹੈਗੀ। ਉਹਨਾਂ ਨੇ ਕਿਹਾ ਕਿ ਚੁੱਲ੍ਹੇ ਸਮੇਟੋ, ਔਰ ਇਹ ਧੜਾ ਇਹ ਮੰਨਦਾ ਸੀ ਕਿ ਚੁੱਲ੍ਹਾ ਸੁਖਬੀਰ ਸਿੰਘ ਬਾਦਲ ਨੂੰ ਸਮੇਟਣਾ ਚਾਹੀਦਾ। ਇਹ ਸ਼੍ਰੋਮਣੀ ਅਕਾਲੀ ਦਲ, ਜਿਸ ਦਾ ਅੱਜ ਪ੍ਰਧਾਨ ਚੁਣਿਆ ਜਾ ਰਿਹਾ, ਉਹ ਕਹਿ ਰਿਹਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਹੁਕਮਾਂ ਦੀ ਇੰਨ ਬਿੰਨ ਪਾਲਣਾ ਕਰ ਰਹੇ ਹਾਂ। ਖੈਰ, ਉਹ ਦਾਅਵਿਆਂ ਦੇ ਰੂਪ ਦੇ ਵਿੱਚ ਸੀ। ਅੱਜ ਇਜਲਾਸ ਉਸੇ ਤਰੀਕੇ ਨਾਲ ਹੋ ਰਿਹਾ, ਡੈਲੀਗੇਟ ਉਸੇ ਇਜਲਾਸ ਉਸੇ ਤਰੀਕੇ ਦੇ ਨਾਲ ਪਹੁੰਚ ਰਹੇ ਆ। ਪ੍ਰਧਾਨ ਦੀ ਜਿਹੜੀ ਚਰਚਾ ਹੈ ਉਹ ਹਰਪ੍ਰੀਤ ਸਿੰਘ ਹੋਰਾਂ ਦੀ ਲਗਾਤਾਰ ਚੱਲ ਰਹੀ ਹੈ, ਲਗਭਗ ਇਹ ਤੈਅ ਹੋ ਚੁੱਕਿਆ। ਹੁਣੇ ਹੁਣੇ ਸਾਡੀ ਬੀਬੀ ਜਗੀਰ ਕੌਰ ਹੋਰਾਂ ਨਾਲ ਜਦੋਂ ਗੱਲ ਹੋ ਰਹੀ ਸੀ ਤਾਂ ਉਹ ਵੀ ਇਹ ਕਹਿੰਦੇ ਸੀ ਕਿ ਅਸੀਂ ਦੁਆਬੇ ਦੇ ਸਾਰੇ ਡੈਲੀਗੇਟ ਜਿਹੜੇ ਨੇ ਉਹ ਸਹਿਮਤ ਨੇ ਕਿ ਪ੍ਰਧਾਨਗੀ ਜਿਹੜੀ ਆ ਉਹ ਹਰਪ੍ਰੀਤ ਸਿੰਘ ਹੋਰੀਂ ਹੀ ਕਰਨਗੇ।
ਪਰ ਇਹ ਸਾਰੀਆਂ ਚੀਜ਼ਾਂ ਦਾ ਜਿਸ ਤਰ੍ਹਾਂ ਦੇ ਨਾਲ ਮਤਾ ਆਇਆ ਸੀ, ਉਹ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਉਹ ਕਹਿ ਰਿਹਾ ਕਿ ਅਸੀਂ ਉਸ ਦੀ ਪਾਲਣਾ ਕਰ ਰਹੇ ਹਾਂ। ਦੂਜਾ ਇਹ ਧੜਾ ਜਿਹੜਾ ਹੈਗਾ, ਉਹ ਕਹਿੰਦੇ ਕਿ ਅਸੀਂ ਪਾਲਣਾ ਕਰ ਰਹੇ ਹਾਂ। ਫਿਲਹਾਲ ਦੋਨੇ ਧੜੇ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣੀ ਸਿਆਸਤ ਜਿਹੜੀ ਹੈ ਉਹ ਕਰ ਰਹੇ ਨੇ ਔਰ ਦਾਅਵਾ ਇਸ ਤਰੀਕੇ ਦਾ ਹੀ ਕਰ ਰਹੇ ਆ ਕਿ ਜਿਹੜੀ ਖੇਤਰੀ ਪਾਰਟੀ ਸਿੱਖਾਂ ਦੀ ਨੁਮਾਇੰਦਾ ਹੁੰਦੀ ਸੀ, ਅਸੀਂ ਉਸੇ ਦੇ ਹੀ ਜਿਹੜੇ ਆ ਉਹ ਪੁਸ਼ਤ ਪਨਾਹੀ ਕਰ ਰਹੇ ਹਾਂ।
ਰਵੀ, ਕੁਝ ਦੇਰ ਬਾਅਦ ਤਸਵੀਰ ਸਾਫ਼ ਹੋ ਜਾਏਗੀ ਆਖਰ ਕੌਣ ਪ੍ਰਧਾਨ ਹੋਵੇਗਾ, ਤੇ ਕੀ ਲੱਗਦਾ ਹੈ ਪੰਜਾਬ ਦੀ ਸਿਆਸਤ ਤੇ ਇਸ ਦਾ ਬਹੁਤ ਵੱਡਾ ਅਸਰ ਪੈਣ ਵਾਲਾ ਹੈ? ਇੱਕ ਪਾਰਟੀ ਅਜਿਹੀ ਉੱਭਰ ਕੇ ਸਾਹਮਣੇ ਆਵੇਗੀ ਜੋ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਚੁਣੌਤੀ ਦੇਵੇਗੀ?
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਖੜਾ ਹੋਏਗਾ ਤਾਂ ਲੋਕ ਕੀ ਸੋਚਣਗੇ? ਦੇਖੋ, ਇੱਕ ਥਾਂ ਤੇ ਜਦੋਂ ਇਹ ਸਾਰੀ ਜਿਹੜੀ ਵੋਟ ਹੈ ਜਦੋਂ ਉਹ ਭੁਗਤਦੀ ਹੈ ਤਾਂ ਸੌਖਾ ਹੁੰਦਾ ਕਿਸੇ ਵੀ ਪਾਰਟੀ ਨੂੰ ਸੱਤਾ ਦੇ ਵਿੱਚ ਆਉਣਾ ਜਾਂ ਵੱਧ ਤੋਂ ਵੱਧ ਸੀਟਾਂ ਪ੍ਰਾਪਤ ਕਰਨੀਆਂ। ਪਰ ਜਿੱਥੇ ਬਾਕੀ ਪਾਰਟੀਆਂ ਦੇ ਨੁਮਾਇੰਦੇ ਵੀ ਖੜੇ ਹੋਣ ਔਰ ਦੋ ਸ਼੍ਰੋਮਣੀ ਅਕਾਲੀ ਦਲ ਜਾਂ ਦੋ ਪੰਥਕ ਪਾਰਟੀਆਂ ਜਿਹੜੀਆਂ ਉਹ ਆਪਣੇ ਲੀਡਰ ਦੇ ਦੇਣ, ਤਾਂ ਉਹ ਜਦੋਂ ਉੱਥੇ ਚੋਣ ਲੜਨਗੀਆਂ ਤਾਂ ਵੋਟ ਜਿਹੜੀ ਵੰਡੀ ਜਾਂਦੀ ਹੈ ਤਾਂ ਨੁਕਸਾਨ ਦੋਨਾਂ ਧਿਰਾਂ ਦਾ ਹੀ ਇਸ ਦੇ ਅੰਦਰ ਹੁੰਦਾ ਹੈ। ਕੋਈ ਵੀ ਇਸ ਤਰੀਕੇ ਦਾ ਦਾਅਵਾ ਨਹੀਂ ਕਰ ਸਕਦਾ ਕਿ ਜੇਕਰ ਅਸੀਂ ਆਪਣਾ ਕੈਂਡੀਡੇਟ ਦੇਤਾ ਉਹਨੇ ਉੱਥੋਂ ਜਿੱਤ ਜਾਣਾ। ਬੇਸਿਕਲੀ ਇੱਕ ਦੂਜੇ ਦਾ ਨੁਕਸਾਨ ਜ਼ਰੂਰ ਹੁੰਦਾ ਹੈ। ਫਿਲਹਾਲ ਸੋਚਣ ਤੇ ਸਮਝਣ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਪੰਥਕ ਧਿਰਾਂ ਫੇਰ ਤੋਂ ਇਕੱਠੀਆਂ ਹੋ ਕੇ ਚੋਣ ਲੜਦੀਆਂ ਜਾਂ ਫਿਰ ਇੱਕ ਦੂਜੇ ਨਾਲ ਇਸੇ ਤਰ੍ਹਾਂ ਦੇ ਵਿਰੋਧੀ ਬਣ ਕੇ ਉਹ ਬਾਕੀ ਪਾਰਟੀਆਂ ਨੂੰ ਫਾਇਦਾ ਪਹੁੰਚਾਉਂਦੀਆਂ। ਤਾਂ ਤਮਾਮ ਜਿਸ ਤਰ੍ਹਾਂ ਦੇ ਟੇਵੇ ਹੈਗੇ ਆ, ਇਹ ਜਿੰਨੇ ਵੀ ਸਿਆਸੀ ਪੰਡਤ ਆ ਉਹਨਾਂ ਨੇ ਲਾਉਣੇ ਬੇਸ਼ੱਕ ਸ਼ੁਰੂ ਕਰਤੇ ਹੋਣੇ ਆ, ਕਿਉਂਕਿ ਸਮਾਂ ਕੁਝ ਨਹੀਂ ਬਚਿਆ। 2027 ਦੇ ਵਿੱਚ ਸਾਲ ਸਵਾ ਸਾਲ ਦਾ ਸਮਾਂ ਬਚਿਆ ਔਰ ਅਗਲਾ ਸਾਲ ਜਿਹੜਾ 2027 ਹੋਏਗਾ ਉਹ ਸਾਰੇ ਦਾ ਸਾਰਾ ਇਲੈਕਸ਼ਨ 2026 ਹੋਏਗਾ, ਉਹ ਸਾਰੇ ਦਾ ਸਾਰਾ ਇਲੈਕਸ਼ਨ ਈਅਰ ਹੋਏਗਾ। ਤਾਂ ਸਾਰੀਆਂ ਚੀਜ਼ਾਂ ਸਮਝਣ ਦੀ ਗੱਲ ਹੈ ਕਿ ਆਖਰਕਾਰ ਇਹ ਜਿਹੜਾ ਸਿਆਸੀ ਲਾਹਾ ਹੈ ਉਹ ਕੌਣ ਵੱਧ ਤੋਂ ਵੱਧ ਲੈ ਸਕਦਾ ਹੈ।
ਜੀ ਰਵੀ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਕੋਈ ਵੀ ਅਪਡੇਟ ਆਉਂਦਾ ਹੈ ਜ਼ਰੂਰ ਸਾਂਝਾ ਕਰੋ ਸਾਡੇ ਨਾਲ। ਤਾਂ ਹੁਣ ਕੁਝ ਹੀ ਦੇਰ ਵਿੱਚ ਇਜਲਾਸ ਦੀ ਸ਼ੁਰੂਆਤ ਹੋਵੇਗੀ ਤੇ ਇਜਲਾਸ ਤੋਂ ਬਾਅਦ ਅੱਜ ਤਸਵੀਰ ਸਾਫ਼ ਹੋ ਜਾਏਗੀ ਕਿ ਆਖਰ ਕੌਣ ਪ੍ਰਧਾਨ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਜੋ ਪੰਥ ਤੇ ਗੁਰੂ ਪੰਥ, ਖਾਲਸਾ ਪੰਥ, ਪੰਜਾਬ ਔਰ ਗੁਰੂ ਦੇਸ਼ ਭਰ ਵਿੱਚ ਵਿਦੇਸ਼ਾਂ ਦੇ ਵਿੱਚ ਵਸਦੇ ਨਾਨਕ ਨਾਮ ਲੇਵਿਆਂ ਦਾ ਜਿਹੜਾ ਰਹਿਨੁਮਾ ਹੁੰਦਾ ਸੀਗਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਪਿਛਲੇ ਸਮੇਂ ਦੌਰਾਨ ਆਪਣੀਆਂ ਰਾਜਨੀਤਿਕ ਗਲਤੀਆਂ ਕਰਕੇ, ਆਪਣੀਆਂ ਧਾਰਮਿਕ ਗਲਤੀਆਂ ਕਰਕੇ, ਆਪਣੀਆਂ ਸਮਾਜਿਕ ਗਲਤੀਆਂ ਕਰਕੇ ਲੋਕਾਂ ਤੋਂ ਜਿਹੜਾ ਉਹਨਾਂ ਦਾ ਵਿਸ਼ਵਾਸ ਗਵਾ ਚੁੱਕਾ ਸੀਗਾ, ਲੋਕਾਂ ਦਾ ਵਿਸ਼ਵਾਸ ਉੱਡ ਚੁੱਕਾ ਸੀਗਾ। ਸੋ 2 ਦਸੰਬਰ ਨੂੰ ਪੰਥ ਦੀ ਰਹਿਨੁਮਾ ਜਥੇਬੰਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਨੇ ਪੰਥ ਨੂੰ ਸੰਦੇਸ਼ ਦਿੱਤਾ ਸੀਗਾ ਕਿ ਜਿਹੜਾ ਵੇਲਾ ਵਿਹਾ ਚੁੱਕਾ, ਲੋਕਾਂ ਦਾ ਭਰੋਸਾ ਗਵਾ ਚੁੱਕਾ ਜਿਹੜਾ ਅਕਾਲੀ ਦਲ ਆ, ਉਹਨੂੰ ਛੱਡ ਕੇ ਉਹਨੂੰ ਖਤਮ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਨਵੇਂ ਦੀ ਜਿਹੜੀ ਆ ਸਥਾਪਨਾ ਕਰਨ ਦੇ ਲਈ ਜਿਹੜਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 5 ਮੈਂਬਰੀ ਕਮੇਟੀ ਨੇ ਸਮੂਹ ਪੰਜਾਬ ਦੇ ਵਿੱਚ, ਸਮੂਹ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਭਰਤੀ ਮੁਹਿੰਮ ਦੀ ਜਿਹੜੀ ਆ ਉਹ ਡਰਾਈਵ ਨੂੰ ਚਾਲੂ ਕੀਤਾ ਔਰ ਲੋਕਾਂ ਨੇ ਬੜੇ ਭਾਰੀ ਉਤਸ਼ਾਹ ਦੇ ਨਾਲ ਆਪਣੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਭਰਤੀ ਜਿਹੜੀਆਂ ਪਰਚੀਆਂ, ਕਮੇਟੀਆਂ, ਕਾਪੀਆਂ ਕੱਟੀਆਂ ਬਣਾਈਆਂ। ਸੋ ਉਹਨਾਂ ਦਾ ਜਿਹੜਾ ਆਖਰੀ ਪੜਾਅ ਆ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦੇ ਲਈ, ਇਹ ਕੋਈ ਨਵਾਂ ਅਕਾਲੀ ਦਲ ਦੀ ਸਥਾਪਨਾ ਨਹੀਂ ਹੋ ਰਹੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋ ਰਹੀ ਆ, ਜਿਹੜੀਆਂ ਕਿ ਪੰਥਕ ਭਾਵਨਾਵਾਂ, ਪੰਥਕ ਤਰਜਮਾਨੀ ਕਰੇਗਾ। ਇਹਦੇ ਲਈ ਵਿੱਚ ਅਸੀਂ ਅੱਜ ਜਨਰਲ ਇਜਲਾਸ ਦੇ ਵਿੱਚ 11 ਅਗਸਤ ਨੂੰ ਇੱਕ ਇਤਿਹਾਸਕ ਸਥਾਨ ਬੁਰਜ ਬਾਬਾ ਕਾਲੀ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਅੱਜ ਜਿਹੜਾ ਇਤਿਹਾਸ ਹੋ ਰਿਹਾ, ਇੱਕ ਨਵਾਂ ਇਤਿਹਾਸ ਸਿਰਜਣ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਜਿਹੜੀ ਸਥਾਪਨਾ ਜਿਹੜੀ ਆ ਉਹ ਹੋ ਰਹੀ ਆ। ਇਹਦੇ ਵਿੱਚ ਅਸੀਂ ਸਾਰੇ ਹੀ ਤੁਸੀਂ ਦੇਖ ਰਹੇ ਆ ਲੋਕਾਂ ਦੇ ਵਿੱਚ, ਲੋਕਾਂ ਦੇ ਚਿਹਰਿਆਂ ਦੇ ਉੱਤੇ ਕਿਵੇਂ ਉਤਸ਼ਾਹ ਵਾ, ਉਮਾਹ ਵਾ ਔਰ ਹਰੇਕ ਚਿਹਰਾ ਖੁਸ਼ੀ ਨਾਲ ਭਰਿਆ ਹੋਇਆ ਕਿ ਅਸੀਂ ਅੱਜ ਇੱਕ ਨਵੇਂ ਇਤਿਹਾਸ ਦਾ ਜਿਹੜਾ ਉਹ ਹਿੱਸਾ ਬਣਨ ਜਾ ਰਹੇ ਹਾਂ, ਨਵੇਂ ਇਤਿਹਾਸ ਦਾ ਅੰਗ ਬਣਨ ਜਾ ਰਹੇ ਹਾਂ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਸੀ, ਦੋ ਰਿਜ਼ਾਈਨ ਕਰਕੇ ਪੰਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਖੜ੍ਹ ਗਏ ਤੇ ਉਹਨਾਂ ਨੇ ਜੋ ਉਹਨਾਂ ਦਾ ਹੁਕਮ ਸੀ, ਹੁਕਮ ਦੇ ਮੁਤਾਬਕ ਭਰਤੀ ਕੀਤੀ, ਡੈਲੀਗੇਟ ਬਣਾਏ। ਅੱਜ ਉਹਨਾਂ ਡੈਲੀਗੇਟਾਂ ਦਾ ਫਾਈਨਲ ਪ੍ਰਧਾਨ ਦੀ ਚੋਣ ਹੋਣੀ ਹੈ ਤੇ ਜੋ ਡੈਲੀਗੇਟ ਕਹਿਣਗੇ, ਜੋ ਪ੍ਰਕਿਰਿਆ ਹੈ, ਜੋ ਡੈਮੋਕ੍ਰੇਸੀ ਕਹਿੰਦੀ, ਉਹਦੇ ਮੁਤਾਬਕ ਇਹ ਅੱਜ ਪ੍ਰਧਾਨ ਚੁਣਿਆ ਜਾਣਾ ਤੇ ਪ੍ਰਧਾਨ ਚੁਣ ਕੇ ਤੇ ਗੁਰੂ ਅੱਗੇ ਹਾਜ਼ਰੀ ਲਵਾਵਾਂਗੇ, ਅਰਦਾਸ ਕਰਾਂਗੇ ਜਾ ਕੇ।
ਕਿਹੜੇ ਕਿਹੜੇ ਉਮੀਦਵਾਰਾਂ ਦੇ ਨਾਮ ਚਰਚਾ 'ਚ ਆਏ?
ਇਹ ਤਾਂ ਹੁਣ ਡੈਲੀਗੇਟ ਦੱਸਣਗੇ, ਮੈਂ ਵੀ ਦੱਸ ਸਕਦਾ, ਹੋਰ ਵੀ ਦੱਸ ਸਕਦਾ, ਕੋਈ ਬੰਦਾ ਵੀ ਦੱਸ ਸਕਦਾ ਕਿ ਜੀ ਫਲਾਣਾ ਪ੍ਰਧਾਨ ਹੋਊਗਾ।
ਕਿੰਨੇ ਡੈਲੀਗੇਟ ਹੈਗੇ?
ਡੈਲੀਗੇਟ ਤਕਰੀਬਨ 500 ਹੈ।
ਗੜਗੱਜ ਸਾਹਿਬ ਨੂੰ ਜਥੇਦਾਰ ਮੰਨਦੇ ਹੋ ਜੀ? ਪੰਜ ਮੈਂਬਰੀ ਕਮੇਟੀ ਮੰਨਦੀ ਹੈ? ਕਿਉਂਕਿ ਉਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ ਹੈ, ਜਥੇਦਾਰ ਹੀ ਨਹੀਂ ਮੰਨਦੇ ਗੜਗੱਜ ਸਾਹਿਬ।
ਉਹ ਸੰਗਤ, ਉਹ ਪੰਥ ਨੇ ਦੱਸਣਾ ਕਿ ਉਹ ਮੰਨਦੇ ਨੇ ਕਿ ਨਹੀਂ।
ਠੀਕ ਹੈ।
ਉਹ ਸਾਰਾ ਉਹਨੇ ਆਪਣੀ ਜਿੰਨੀ ਕਮੀ।
ਸੁਖਬੀਰ ਬਾਦਲ ਹੋਰਾਂ ਦੀ ਗੱਲ ਕਰੀਏ, ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਹਿ ਦਿੱਤਾ ਕਾਰਜਕਾਰੀ ਕਿ ਇਹ ਕਮੇਟੀ ਕੋਈ ਮਾਇਨਾ ਨਹੀਂ ਰੱਖਦੀ ਜੀ। ਲੱਗਦਾ ਹੈ ਕਿ ਕੋਈ ਮਾਇਨਾ, ਦੋ ਜਣੇ ਤਾਂ ਪਹਿਲਾਂ ਹੀ ਚਲੇ ਗਏ ਨੇ ਇਸ ਚੋਂ।
ਦੇਖੋ, 2 ਦਸੰਬਰ ਦਾ ਬਹੁਤ ਬੜਾ 2024 ਦਾ ਇਤਿਹਾਸਕ ਦਿਨ ਸੀ, ਉਹ ਸਾਰੇ ਮੀਡੀਆ ਨੇ ਦੇਖਿਆ, ਸਾਰੀ ਸੰਸਾਰ ਦੇ ਵਿੱਚ ਦੇਖਿਆ। 2 ਅਗਸਤ ਨੂੰ ਜੋ